ਜੇ ਪੰਜਾਬ ਅੱਜ ਕਣਕ ਬੀਜਣੀ ਜਾਂ ਝੋਨਾ ਬੀਜਣਾ ਬੰਦ ਕਰ ਦੇ ਤਾਂ ਕੀ ਤੁਹਾਨੂੰ ਲੱਗਦਾ ਕਿ ਮੁਲਕ ਦੇ ਵਿੱਚ ਅਕਾਲ ਪੈ ਜਾਏਗਾ ਅਸੀਂ ਸੋਚਣਾ ਵੀ ਨਹੀਂ ਚਾਹੁੰਦੇ ਅਸੀਂ ਸੁਪਨੇ 'ਚ ਵੀ ਨਹੀਂ ਲੈਣਾ ਚਾਹੁੰਦੇ ਸਭ ਤੋਂ ਵੱਡਾ ਨੈਸ਼ਨਲਿਸਟ ਪੰਜਾਬ ਹੈ ਕਦੇ ਇਸ ਗੱਲ ਬਾਰੇ ਸੋਚ ਨਹੀਂ ਸਕਦਾ ਸੁਪਨਾ ਨਹੀਂ ਆ ਸਕਦਾ ਸਾਨੂੰ ਜਰੂਰ ਕਿਸੇ ਨੂੰ ਸਰਕਾਰਾਂ ਇਹ ਕਹਿੰਦੀ ਹੈ ਕਿ ਸਾਨੂੰ ਲੋੜ ਨਹੀਂ ਫਿਰ ਸਰਕਾਰ ਨੂੰ ਸਭ ਪਤਾ ਹੂ ਉਹ ਗੱਲ ਵੱਖਰੀ ਹੈ ਕਿ ਜਦੋਂ ਸਾਡੀ ਕਿਸਾਨੀ ਦਾ ਨੁਕਸਾਨ ਹੋ ਜੂਵੇ ਤੇ ਸਾਨੂੰ ਗਰਦੌਰੀਆਂ ਕਰਨ ਭੇਜ ਦਿੰਦੇ ਨੇ ਵੀ 1300 ਪਟਵਾਰੀ ਜਿਹੜਾ ਹੈਗਾ ਸਾਰੇ ਪੰਜਾਬ ਦਾ ਘਰਾਏਗਾ ਗਰਦੌਰੀ ਜਾ ਕੇ ਲੇਕਿਨ ਜਦਨ ਅੱਗ ਲੱਗਦੀ ਹੈ ਕੋਡਨ ਸੈਟੇਲਾਈਟ ਦੀ ਇਮੇਜ ਸ਼ਾਮੀ 4:45 ਤੇ ਪੇਸ਼ ਹੋ ਜਾਂਦੀ ਹੈ ਉਸੇ ਵळे ਜਿਪਸੀਆਂ ਭਜਦੀਆਂ ਨੇ ਜਾਓ ਬੱਚਾ ਦੇ ਦਿਓ ਬੱਚਾ ਦੇ ਕੇ ਨਾਲ ਜਰਬਾਨਾ ਕਰਦੇ ਹੋ ਪੋਲੂਸ਼ਨ ਵਾਲੇ ਭੱਜੇ ਫਿਰ ਦਿੰਦੇ ਨੇ ਡੀਸੀ ਸਾਹਿਬ ਸ਼ਾਹ ਨੂੰ ਮੀਟਿੰਗ ਲੈ ਕੇ ਚੀਫ ਸੈਕਟਰੀ ਨੂੰ ਕਵਰ ਭੇਜਦੇ ਨੇ ਟਿਕਣ ਹੋਣ ਇੱਥੇ ਗੱਲ ਕਰੋ ਅੱਜ ਦਿੱਲੀ ਦਾ 401 OY ਕਿਉਂ ਪਾਸ ਹੋਇਆ ਹੋਰ ਕਿਹੜਾ ਪਰਾਂਦੀਆਂ ਨੂੰ ਅੱਖ ਲੱਗੀ ਪਈ ਆ ਪੰਜਾਬ ਚ 5700 ਪੱਛਾ ਦਿੱਤਾ ਤੁਸੀਂ 5755 ਇਹਦੇ ਲਗਭਗ ਤੁਸੀਂ ਲਾਲ ਐਂਟਰੀਆਂ ਕਰਤੀਆਂ ਮਾਲ ਮਹਿਕਮੇ ਦੇ ਵਿੱਚ ਉਹਦੇ ਨਾਲ ਜੁਰਮਾਨਾ 2 ਕਰੋੜ ਰੁਪਏ ਪੰਜਾਬ ਦੇ ਕਿਸਾਨਾਂ ਨੂੰ ਹੋ ਗਿਆ ਕਿਉਂ ਜੀ ਤੂੰ ਅੱਗ ਲਾਇਆ ਤੇਰਾ ਪੋਲੂਸ਼ਨ ਤੇ ਧੂਆਂ ਜਹਾਜ ਤੇ ਚੜ ਕੇ ਦਿੱਲੀ ਪਹੁੰਚ ਗਿਆ ਰਸਤੇ ਜੇ ਨਹੀਂ ਨਾ ਕਿਤੇ ਕੁਰੂਗਸ਼ੇਤਰ ਅੰਬਾਲਾ ਪਾਣੀ ਪਾਦ ਸੋਨੀਗਰ ਕਦੇ ਨਹੀਂ ਗਿਆ ਵਾਇਆ ਪਟੰਡਾ ਲੀਗਾਪਰ ਤੇ ਚੜਿਆ ਹੀਗਾ ਉਹ ਵਾਇਆ ਰੁਸਤਗਿਆ ਕਿਤੇ ਨਹੀਂ ਮਿਲਿਆ ਲੇਕਿਨ ਅੱਜ ਸਪਰੀਮ ਕੋਰਟ ਨੇ ਇੰਟਰਵਿਊ ਜਦੋਂ ਕੀਤਾ ਕਿਸੇ ਨੇ ਅੱਜ ਦਿੱਲੀ 'ਚ ਪੁੱਛਿਆ ਬਈ ਅੱਜ 401 ਕਿਉਂ ਹੈ ਅੱਜ ਜਦੋਂ 2.5 ਮਹੀਨੇ ਪਹਿਲਾਂ ਦੀ ਪ੍ਰਾਲੀ ਬੰਦ ਹੋ ਗਈ ਹੈ